ਹਾਂਜੀ, ਸਤਿ ਸ਼੍ਰੀ ਅਕਾਲ ਯਾਰਾਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਗ੍ਰਾਮੇ ਵਲੌਗ 'ਚ। ਕੱਪੜੇ ਤੇ ਵਾਲਾਂ ਨੂੰ ਇਗਨੋਰ ਕਰਿਓ ਕਿਉਂਕਿ ਸ- ਅਸੀਂ ਲੁਧਿਆਣੇ ਤਿਆਰੀ ਕਰਕੇ ਗਏ ਤਿੰਨ ਦਿਨਾਂ ਦੀ,
ਤਿੰਨ ਦਿਨ ਦੀ ਵੀ ਕਿਉਂ, ਇੱਕ ਦਿਨ ਦੀ, ਇੱਕ ਦਿਨ ਜਾ, ਜਿਸ ਦਿਨ ਜਾਵਾਂਗੇ ਉਸ ਤੋਂ ਨੈਕਸਟ ਡੇ ਸ਼ਾਮ ਤੱਕ ਵਾਪਸ ਆ ਜਾਵਾਂਗੇ।
ਦੋ ਦਿਨ ਦੀ, ਇੱਕ ਦੋ ਦਿਨ ਦੀ, ਪਰ ਰਹਿ ਕੇ ਕਿੰਨੇ ਦਿਨ ਆਏ ਆਪਾਂ?
ਚਾਰ ਦਿਨ,
ਫੇਸ ਦਿਖਾਓ ਨਾ ਫਿਰ, ਬਾਂਹ ਪਿੱਛੇ ਕਰੋ।
ਪੰਜਵੇਂ ਦਿਨ ਵਾਪਸ ਆਏ ਹਾਂ। ਔਰ ਅਸੀਂ ਦੋ ਦਿਨ ਦੇ ਸੀ ਕੱਪੜਿਆਂ 'ਚ ਸੇਮ।
ਮਤਲਬ ਨਹਾ ਧੋ ਕੇ ਫੇਰ ਉਹੀ ਕੱਪੜੇ ਪਾ ਲਏ।
ਯੈਸ,
ਯੈਸ। ਤੇ ਆਪਣੇ ਪਟਿਆਲੇ ਸ਼ੀਸ਼ ਮਹਿਲ ਕਾਰਨੀਵਲ ਲੱਗਿਆ ਸੀ। ਅਸੀਂ ਸੋਚਿਆ ਸੀ ਉਹ ਚੱਲ ਉੱਨੀ ਨੂੰ ਗਏ ਸੀ ਆਪਾਂ ਕਿ ਵੀਹ ਨੂੰ ਗਏ ਸੀਗੇ? ਉੱਨੀ ਕੁ ਨੂੰ ਹੀ ਗਏ ਸੀਗੇ।
ਯਾਦ ਨਹੀਂ।
ਮਤਲਬ ਜਦੋਂ ਵੀ ਗਏ ਸਾਨੂੰ ਪਲਾਨ ਸਾਡਾ ਇਹੀ ਸੀਗਾ ਵੀ ਉਹਲੇ ਪੰਜ ਪੰਜ ਕੁ ਦਿਨ ਪਏ ਨੇ ਮੇਲੇ ਦੇ, ਕੋਈ ਨਾ ਆ ਕੇ ਵਗ ਜਾਂਗੇ। ਪਰ ਅਸੀਂ ਪੰਜ ਦਿਨ ਦਾ ਹੁਣ ਉੱਥੇ ਲੁਧਿਆਣੇ ਲਾਏ ਤੇ ਹੁਣ ਮੇਲਾ ਵੀ ਅੱਜ ਦਾ ਦਿਨ ਆਖਰੀ ਆ, ਤੇ ਆਖਰੀ ਦਿਨ ਤਾਂ ਇੰਨੀ ਭੀੜ ਹੁੰਦੀ ਹੈ ਨਾ, ਤੁਸੀਂ ਪੁੱਛੋ ਨਾ। ਮਤਲਬ ਆਖਰੀ ਦਿਨ ਜਾਣਾ ਵਰਥ it ਨਹੀਂ ਹੁੰਦਾ। ਵਧੀਆ ਮੇਲਾ ਲੱਗਾ ਹੋਇਆ, ਮੈਂ ਗਿਆ ਨਹੀਂ, ਪ੍ਰੀਤ ਜਾ ਆਈ ਸੀ, ਪਰ ਮੈਨੂੰ ਇੰਨਾ ਮੇਲਿਆਂ ਦਾ ਚਾਅ ਹੈ ਨਹੀਂ। ਪ੍ਰੀਤ ਨੂੰ ਸੀ, ਪ੍ਰੀਤ ਜਾ ਆਈ।
ਬਟ ਇਹ ਹੈਰੀਟੇਜ ਹੈ ਨਾ, ਇਹ ਆਪਣੇ ਪਟਿਆਲੇ ਦਾ ਸਭ ਤੋਂ ਵੱਡਾ ਮੇਲਾ ਹੁੰਦਾ ਜਿਹੜਾ ਸ਼ੀਸ਼ ਮਹਿਲ ਲੱਗਦਾ।
ਫਿਰ ਵੱਡਾ ਮੇਲਾ ਕਿਹੜਾ ਫ੍ਰੀ ਐਂਟਰੀ ਦੇ ਰਹੇ ਨੇ ਉਹ,
ਲੈ
ਸਾਡੇ ਵਾਸਤੇ ਕਾਹਦਾ ਵੱਡਾ?
ਵੱਡਾ ਤਾਂ ਵੱਡਾ ਹੈ।
ਚਾਲੀ ਰੁਪਏ ਦੇ ਕੇ ਉਰੇ ਐਂਟਰੀ ਕਰ ਲਾਂਗੇ, ਵੀਹ ਰੁਪਏ ਦੇ ਕੇ ਉੱਥੇ ਐਂਟਰੀ ਕਰਨੀ ਪੈਂਦੀ ਆ।
ਵੀਹ ਰੁਪਏ। ਹਾਂ ਤੇ ਫੇਰ ਇੱਥੇ ਵੀਹ ਰੁਪਏ, ਇੱਥੋਂ ਨਾਲੋਂ ਤਾਂ ਇੱਥੋਂ ਨਾਲੋਂ ਤਾਂ ਘੱਟ ਹੀ ਹੈ ਵੀਹ ਰੁਪਏ, ਵੀਹ ਰੁਪਏ ਸਾਰੀ।
ਫਿਰ ਉਹ ਉੱਥੇ ਕਿਹੜਾ ਫ੍ਰੀ ਚ ਵੰਡਣ ਲੱਗੇ ਨੇ ਸਮਾਨ ਲੱਕੜਾਂ ਦਾ ਉਹ। ਫਿਰ ਲੱਕੜ, ਉਹ ਲੱਕੜ ਦਾ ਸਮਾਨ ਉਹਦਾ ਕਿੰਨਾ ਮਹਿੰਗਾ।
ਨੀਂਦ ਇੰਨੀ ਆ ਰਹੀ ਹੈ, ਅਸੀਂ ਬਹੁਤ ਟਾਇਰਡ ਹੋਏ ਪਏ ਹਾਂ, ਗਲਾ ਵੀ ਖਰਾਬ ਹੋ ਗਿਆ ਮੇਰਾ ਤਾਂ।
ਤੇ ਹੁਣ ਜਾ ਕੇ ਤੁਹਾਨੂੰ ਮੰਮੀ ਦੇ ਰਿਐਕਸ਼ਨ ਦਿਖਾਵਾਂਗੇ, ਮੰਮੀ ਦੇ ਰਿਐਕਸ਼ਨ ਕੀ ਨੇ, ਕਿਉਂਕਿ ਮੰਮੀ ਨੂੰ ਅਸੀਂ ਦੋ ਜਾਂ ਦੋ ਦਿਨ ਕਹਿ ਕੇ ਗਏ ਸੀ ਨਾ, ਹਨਾ?
ਮੰਮੀ ਦੇ ਰਿਐਕਸ਼ਨ ਅੱਛੇ ਹੋਣਗੇ, ਮੰਮਾ ਨੂੰ ਪਤਾ ਹੈ।
ਉਹ ਯਾਰ ਮੈਂ ਇਹ ਕਹਿ ਰਿਹਾ ਦੋ ਦਿਨ ਕਹਿ ਕੇ ਗਏ ਸੀਗੇ, ਤੇ ਮੈਂ ਮਜ਼ਾਕ ਮਜ਼ਾਕ ਚ ਕਹਤਾ ਸੀਗਾ ਵੀ ਪੰਜ ਦਿਨ, ਪੰਜ ਦਿਨ ਲਾ- ਲਾਇਆ ਵਾਂ, ਜੈ ਸੰਤੋਸ਼ੀ ਮਾਤਾ, ਵੀ ਪੰਜ ਦਿਨ ਲਾ ਆਇਆ ਵਾਂ, ਤੇ ਉਹ ਗੱਲ ਸੱਚੀ ਹੋ ਗਈ ਮੇਰੀ, ਸੱਚੀ ਪੰਜ ਦਿਨ ਹੋ ਗਏ।
ਹੁਣ ਇਹ ਨਹੀਂ ਪਤਾ ਵੀ ਮੰਮੀ ਘਰੇ ਆ ਕੇ ਫੋਨ ਕਰਨਾ ਪੈਣਾ ਮੰਮੀ ਨੂੰ।
ਅੱਛਾ ਹਾਂ, ਮੰਮੀ ਘਰੇ ਵੀ ਨਹੀਂ ਹੈਗੇ ਯਾਰ। ਕਰੀ ਫੋਨ ਇੱਕ ਵਾਰੀ, ਆ ਲੈ ਫੜ, ਲੈ ਫੜ।
ਮੇਰੇ ਫੋਨ 'ਚ ਬੈਲੈਂਸ ਨਹੀਂ ਹੈਗਾ, ਹੁਣ ਹੀ ਖਤਮ ਹੋਇਆ ਜਸਟ।
ਫੋਨ ਨਹੀਂ ਕਰਾ ਫੜਾ ਰਿਹਾ ਸੀ ਮੈਂ। ਹਾਂ ਨੂਬ ਲੜਕੀ,
ਘਰੇ ਜਾ ਕੇ ਪਹਿਲਾਂ ਮੇਰਾ ਫੋਨ ਰੀਚਾਰਜ ਕਰਿਓ, ਇਹਦੇ ਬਿਨਾਂ ਨਹੀਂ ਸਰਦਾ ਆਪਣਾ।
ਠੀਕ ਹੈ ਠੀਕ ਆ ਠੀਕ ਆ ਠੀਕ ਆ। ਤੇ ਰੋਟੀ ਵਾਲਾ ਵਲੌਗ, ਰੋਟੀ ਵਾਲੇ ਵਲੌਗ ਨੂੰ ਥੋੜੇ ਘੱਟ ਦੇਖਿਆ ਤੁਸੀਂ, ਦੇਖ ਦੁਬਾਰਾ ਦੇਖੋ ਜਾ ਕੇ। I think I think ਅੱਧਾ ਨੂੰ ਪਤਾ ਨਹੀਂ ਲੱਗਿਆ ਵੀ ਰੋਟੀ ਕਰ ਰੋਟੀ ਕਰੀ ਰਾਜਨ ਉਹਨਾਂ ਦੀ, ਨਵੇਂ ਜੋੜੀ ਦੀ, ਰਾਜਨ ਤੇ ਸ਼ੈਲੀ ਦੀ ਨਾਨਕੇ।
ਗੁਰਦੁਆਰੇ ਹੋ? ਚਾਬੀ ਲੈ ਜਾਈਏ ਆ ਕੇ? ਠੀਕ ਹੈ। ਮੰਮਾ ਕਹਿੰਦੀ ਚਾਬੀ ਲੈ ਜਾਓ ਆ ਕੇ ਗੁਰਦੁਆਰੇ ਦੇ ਬਾਹਰ।
ਠੀਕ ਆ, ਚਾਬੀ ਫਿਰ ਗੁਰਦੁਆਰਾ ਸਾਹਿਬ ਤੋਂ ਲੈਣੀ ਚਾਬੀ।
ਅੱਜ ਭੋਗ ਹੈ ਨਾ ਕਿਸੇ ਦਾ, ਤਾਂ ਮੰਮਾ ਉੱਥੇ ਗਏ ਨੇ ਗੁਰਦੁਆਰਾ ਸਾਹਿਬ, ਤੇ ਮੰਮਾ ਕਹਿੰਦੇ ਸੀ ਕਿ ਚਾਬੀ ਲੈ ਜਿਓ ਮੇਰੇ ਤੋਂ ਘਰੋਂ, ਉਹ ਸੌਰੀ ਗੁਰਦੁਆਰੇ ਤੋਂ।
ਠੀਕ ਆ, ਘਰੋਂ ਘਰੋਂ ਚਾਬੀ ਲੈ ਜਾਓ ਘਰ ਦੀ। ਹੈਂ ਕਿਉਂ ਬੰਦ ਲਈ ਪਈਆਂ? Why are you so Why are you so dumb dumb?
Because ਨੀਂਦ Because ਨੀਂਦ are not Puri ਹੋਇੰਗ ਤੇ ਸਰੀਰ ਵਾਸ ਵੈਰੀ ਟਾਇਰਡ।
ਯਾਰ ਮੈਂ ਪਰ ਮੈਂ ਦੇਖਿਆ ਤੂੰ ਸੌ ਰਹੀ ਸੀ ਰਾਤੀ।
ਸੌਰੀ ਸੀ ਜਾਨ, ਬਟ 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 But but ਫਿਰ ਵੀ ਮੈਂ ਟਾਇਰਡ ਆ।
ਫੇਰ ਬਟ ਬਟ ਕੀ? ਤੂੰ ਮੇਰਾ ਸੋਚ, ਮੈਂ ਸਾਰੀ ਰਾਤ ਸੋਇਆ ਨਹੀਂ, ਇੱਕ ਇੱਕ ਮਿੰਟ ਵੀ ਨਹੀਂ ਸੋਇਆ ਮੈਂ। ਮੈਂ ਸਾਰੀ ਰਾਤ ਮੈਂ ਘੜੀ ਦੇਖੀ ਗਿਆ, ਹੁਣ ਕਦੋਂ ਕਦੋਂ ਸਵੇਰੇ ਛੇ ਵੱਜਣਗੇ ਯਾਰ, ਕਦੋਂ ਉੱਠਾਂ ਮੈਂ। ਫਿਰ ਵੀ ਮੈਂ ਪੰਜ ਸਾਢੇ ਪੰਜ ਉੱਠ ਗਿਆ ਸੀਗਾ। ਪੰਜ ਸਾਢੇ ਪੰਜ ਉੱਠ ਕੇ ਵਿਹੜੇ 'ਚ ਸੈਰ ਕਰੀ ਉੱਧਰ ਉੱਥੇ ਲੁਧਿਆਣੇ, ਤੇ ਬਸ ਫਿਰ ਫਿਰ ਮੈਂ ਲੱਸੀ ਪੀਤੀ, ਫਿਰ ਮੈਂ ਬਸ ਫਿਰ ਫਰੈਸ਼ ਹੋਇਆ, ਫਿਰ ਸਾਰੇ ਉੱਠ ਗਏ ਸੀ, ਫਿਰ ਅਸੀਂ ਗੱਲਾਂ ਕਰੀਆਂ।
ਯੈਸ, ਬੱਕਰਾ ਖਾ ਕੇ ਇਹਨਾਂ ਨੇ ਪਿਆਸ ਲੱਗਣ ਲਾ ਲਈ।
ਉਹ ਕੋਈ ਪਤਾ ਪਤਾ ਕੀ ਚੱਕਰ ਆਇਆ ਸੀ, ਮੇਨ ਦਿੱਕਤ ਪਤਾ ਕਿੱਥੇ ਆ ਰਹੀ ਸੀ ਨੀਂਦ ਵਾਲੀ।
ਮਟਨ ਖਾਇਆ ਸੀ, ਮਟਨ।
ਮਾਮਾ ਜੀ ਘਰ ਰਹੇ ਦੋ ਦਿਨ, ਪੂਰੀ ਐਨ ਘੈਂਟ ਨੀਂਦ ਆਈ, ਕਿਉਂਕਿ ਮਾਮਾ ਜੀ ਵਾਲੀ ਟੀ-ਸ਼ਰਟ ਪਾ ਲਈ ਸੀ ਮੈਂ। ਟੀ-ਸ਼ਰਟ ਲੈ ਕੇ ਨਹੀਂ ਗਿਆ ਸੀ ਮੈਂ ਇੱਕ ਪਤਲੇ ਵਾਲੀ, ਮੈਨੂੰ ਪਤਾ ਨਹੀਂ ਸੀ ਇੰਨੀ ਗਰਮੀ ਹੋਊਗੀ ਲੁਧਿਆਣੇ, ਪਤਾ ਸੀ ਪਰ ਇੰਨੀ ਹੋਊਗੀ ਇਹ ਨਹੀਂ ਪਤਾ ਸੀਗਾ। ਆਪਣੇ ਪਟਿਆਲੇ ਵੀ ਹੁਣ ਤਾਂ ਗਰਮੀ ਹੋ ਗਈ ਨਾ, ਲੱਗ ਰਿਹਾ ਨਾ, ਤੇ ਇਸ ਕਰਕੇ ਨੀਂਦ ਨਹੀਂ ਆਈ।
ਬਹੁਤ ਜ਼ਿਆਦਾ।
ਆਹ ਬਾਹਲੀ ਮੋਟੀ ਹੈ ਤੇ ਜੇ ਕੱਢ ਕੇ ਸੌਂ ਠੰਡ ਲੱਗੂਗੀ, ਪਾ ਕੇ ਸੋ ਰਿਆਂ ਤਾਂ ਗਰਮੀ ਲੱਗ ਰਹੀ ਆ, ਸੋ ਉਹ ਉਹ ਚੱਕਰ ਹੋ ਗਿਆ ਸੀ। ਵੀਹ ਰੁਪਏ ਦਿੱਤੇ ਸੀ ਇਹਦੇ ਸਬਜ਼ੀ ਵਾਲੇ ਦੇ।
ਹਾਏ, ਮੈਨੂੰ ਨਹੀਂ ਯਾਦ। ਹਾਂ, ਦੇ ਤਾਂ ਦਿੱਤੇ ਸੀਗੇ, ਪੇਟੀਐਮ ਦਾ ਕਰੇ ਸੀ ਤੁਸੀਂ, ਮੈਨੂੰ ਵੀ ਡਰਾਤਾ।
ਕਦੋਂ? ਸੱਚ ਹਾਂ, ਨੂਬ ਲੜਕੀ,
You are noob.
You are noob.
ਤੁਹਾਡੇ ਸਾਰੇ ਪੈਸੇ ਇਹਦੇ ਪਿੱਛੇ ਨੇ, ਫੋਨ ਪੇ ਦੇ ਕਵਰ ਪਿੱਛੇ ਸ਼ਗਨ ਵਾਲੇ।
ਹਾਂ,
ਮੈਨੂੰ ਤਾਂ ਦੋ ਨੋਟ ਦਿਖ ਰਿਹਾ ਪੰਜ ਸੌ ਦਾ, ਤੀਜਾ ਕਿੱਥੇ ਆ?
ਤੇ ਤੇਰੇ ਕੋਲ ਹੈ ਮੇਰਾ, ਤੇਰੇ ਕੋਲ ਹੀ ਹੈ।
ਮੇਰੇ ਕੋਲ ਕਿੱਥੇ ਆ ਤੀਜਾ? ਤੇ ਝੂਠੇ।
ਲੈ ਸੱਚੀ ਤੇਰੇ ਕੋਲ ਹੈ।
ਹਮ Never ever.
You have the notes note of my ਪੰਜ ਸੌ। ਤੇ ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਤੁਸੀਂ ਕਿਵੇਂ ਸਾਰੇ, ਮਤਲਬ ਤੁਹਾਨੂੰ ਕਿੰਨਾ ਕੁ ਮਿਸ ਕੀਤਾ। ਵਲੌਗ ਤਾਂ ਡੇਲੀ ਆਏ ਨੇ। ਤੁਸੀਂ ਮੇਰੀ ਮੇਰਾ ਕੀ ਕਹਿੰਦੇ ਹੁੰਦੇ ਨੇ ਟਰਾਈ ਦੇਖੋ ਤੁਸੀਂ ਮੇਰਾ, ਇੱਕ ਤਰ੍ਹਾਂ ਦਾ ਮੈਨੂੰ ਵਰਡ ਨਹੀਂ ਹੁਣ ਸੁੱਝ ਰਿਹਾ ਕਿਉਂਕਿ ਮੈਂ ਬਹੁਤ ਥੱਕਿਆ ਹੋਇਆ, ਸ- ਸਾਰੀ ਰਾਤ ਸੋਇਆ ਨਾ ਹੋਵੇ ਬੰਦਾ, ਉਸ ਤੋਂ ਬਾਅਦ ਲੁਧਿਆਣੇ ਤੋਂ ਪਟਿਆਲੇ ਗੱਡੀ ਚਲਾ ਕੇ ਆਵੇ, ਬਹੁਤ ਟ੍ਰੈਫਿਕ ਬਹੁਤ ਲੁਧਿਆਣੇ। ਸਾਰੇ ਇਹ ਦੱਸਿਓ ਤੁਸੀਂ ਸਾਨੂੰ ਕਿੰਨਾ ਕੁ ਮਿਸ, ਉਹ ਸੱਚ ਹਾਂ ਮੈਂ ਟਰਾਈ ਕਹਿ ਰਿਹਾ ਸੀ ਵੀ ਤੁਸੀਂ ਮੇਰਾ ਟਰਾਈ ਦੇਖੋ, ਮੇਰਾ ਹੌਸਲਾ ਦੇਖੋ। ਮੈਂ ਜਾ ਕੇ ਵੀ ਵਲੌਗ ਬਣਾ ਕੇ ਐਡੀਟਿੰਗ ਜਿੰਨਾ ਮਰਜ਼ੀ ਥੱਕਿਆ ਹੋਇਆ ਐਡਿਟ ਕਰਕੇ ਪਾ ਰਿਹਾ ਸੀਗਾ, ਚਾਹੇ ਵਲੌਗ ਕੱਲ ਪੌਣੇ ਅੱਠ ਵਜੇ ਆਇਆ ਵਲੌਗ, ਕੱਲ ਪੌਣੇ ਅੱਠ ਆਇਆ ਵਲੌਗ,
Hmm
ਫਿਰ ਵੀ ਵਲੌਗ ਪਾਏ ਪਾਇਆ ਹੈ।
because you are a responsible guy, that's why.
Responsible ਮੁੰਡਾ
Okay.
ਗਾਏ ਨਾ ਕਿਹਾ ਕਰ, ਗਲਤ ਜਿਹਾ ਲੱਗਦਾ।
ਠੀਕ ਹੈ, ਨਹੀਂ ਕਹਿੰਦਾ।
ਠੀਕ ਹੈ। ਓਏ ਟ੍ਰੈਫਿਕ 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 ਟ੍ਰੈਫਿਕ, ਇੱਥੇ ਆਏ ਹੋਏ ਨੇ ਮੰਮੀ ਭੋਗ ਤੇ, ਕਾਫੀ ਘੱਟ ਹੈ ਨਾ।
ਹਮ
ਦੇਖੋ ਜੀ ਸਾਡਾ ਬੈੱਡ ਅਸੀਂ ਮੈਂ ਤੇ ਪ੍ਰੀਤ ਇਹੀ ਗੱਲਾਂ ਕਰ ਰਹੇ ਸੀਗੇ ਵੀ ਅਸੀਂ ਨਾ ਐਵੇਂ ਪੈ ਸਕਦੇ ਹਾਂ, ਹਨਾ? ਹੂੰ ਨਹੀਂ ਕੁੜੀਏ, ਦੱਸ ਪਹਿਲਾਂ।
ਪਹਿਲਾਂ ਦੱਸੋ ਰਿਚਾਰਜ ਕਿੱਥੋਂ ਕਰਨਾ। ਪਹਿਲਾਂ ਰਿਚਾਰਜ ਦੱਸੋ ਕਿੱਥੋਂ ਕਰਨਾ ਹੈ।
ਦੱਸੇਂਗੀ ਨਹੀਂ ਦੱਸੇਂਗੀ?
ਲੱਗ ਗਿਆ, ਮਿਲ ਗਿਆ ਪਤਾ।
ਕੀ ਫੋਨ ਪੇ ਪਾਗਲ ਨੂੰ।
ਫਿਰ ਕਰਨਾ ਕਿੱਥੋਂ ਹੈ?
ਤੇ ਮੈਂ ਤੈਨੂੰ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਐਵੇਂ ਪੈ ਸਕਦੇ ਹਾਂ ਅਸੀਂ, ਕਿਤੇ ਗਏ ਹੋਈਏ ਸ਼ਿਮਲੇ, ਮਨਾਲੀ ਕਿਤੇ ਗਏ ਹੋਈਏ, ਹੋਟਲ ਨਾ ਲਈਏ ਹਨਾ ਇੱਕ ਦਿਨ ਵਾਸਤੇ, ਐਂਡ ਪੈਸੇ ਦੋ ਬੰਦੇ ਤਾਂ ਪੈ ਹੀ ਸਕਦੇ ਆ, ਗੱਡੀ ਖੁੱਲ੍ਹੀ ਡੁੱਲੀ ਆਪਣੀ। ਐਂਡ ਅਸੀਂ ਐਵੇਂ ਪਏ ਤਾਂ ਕਰਕੇ ਆ ਕਿਉਂਕਿ ਮੰਮੀ
ਏਸੀ ਲਾਓ, ਕਿਉਂਕਿ ਏਸੀ ਲਾਓ ਪਹਿਲਾਂ।
ਕਿਉਂਕਿ ਮੰਮੀ ਗੁਰਦੁਆਰਾ ਸਾਹਿਬ ਨੇ। ਮੈਂ ਫੋਨ ਕਰਿਆ ਸੀ ਆ ਜਾਓ। ਮੰਮ ਪਹਿਲਾਂ ਮੰਮੀ ਨੇ ਖੜਾਈ ਰੱਖਿਆ ਖੜਾਈ ਰੱਖਿਆ ਖੜਾਈ ਰੱਖਿਆ ਪੰਜ ਦਸ ਮਿੰਟ, ਫਿਰ ਮੰਮੀ ਆਈ ਨਹੀਂ। ਫਿਰ ਮੈਂ ਫੋਨ ਕਰਿਆ, ਮੈਂ ਕਿਹਾ ਅਸੀਂ ਘਰੇ ਜਾਈਏ, ਤੁਸੀਂ ਆ ਜਾਓ ਪੈਦਲ, ਤੁਸੀਂ ਪੱਕੇ ਹੀ ਹੁਣ ਆਉਂਗੇ, ਹੁਣ ਨਿਬੜ ਗਿਆ ਮਤਲਬ ਪੈ ਗਿਆ ਭੋਗ? ਤੇ ਕਹਿੰਦੇ ਹਾਂ ਭੋਗ ਤਾਂ ਪੈ ਗਿਆ ਤੇ ਆਉਣ ਲੱਗੀ ਆ ਮੈਂ। ਮੈਂ ਪੈਦਲ ਆਉਂਗੇ ਫਿਰ ਆ ਜਾਉਂਗੇ? ਕਹਿੰਦੇ ਹਾਂ ਪੈਦਲ ਆ ਜਾਓ, ਤੁਸੀਂ ਜਾਓ ਘਰੇ, ਕਿਉਂਕਿ ਉਰੇ ਹੁਣ ਛਾਂ 'ਚ ਖੜੀ ਹੈ ਗੱਡੀ, ਉੱਥੇ ਧੁੱਪ 'ਚ ਖੜੀ ਸੀ, ਉੱਥੇ ਏਸੀ ਲਾਉਣ ਦੇ ਬਾਵਜੂਦ ਵੀ ਗਰਮੀ ਲੱਗ ਰਹੀ ਸੀ, ਬਹੁਤ ਜ਼ਿਆਦਾ ਧੁੱਪੇ ਖੜੀ ਸੀ ਗੱਡੀ। ਸੋ ਹੁਣ ਆ ਗਏ ਉਰੇ, ਹੁਣ ਸੀਟ ਸੁੱਟ ਕੇ ਪੈ ਗਏ ਆ ਤੇ ਫਿਰ ਹੁਣ ਅੰਦਰ ਜਾ ਕੇ ਨਹਾਵਾਂਗੇ, ਫਿਰ ਸੋ ਜਾਂਗੇ, ਫਿਰ ਉੱਠਾਂਗੇ ਸ਼ਾਮੀ ਵਧੀਆ ਨੀਂਦ ਪੂਰੀ ਕਰਕੇ। ਹੋ ਸਕਦਾ ਅਸੀਂ ਸੋਈਏ ਨਾ, ਪਰ ਕੀ ਪਤਾ ਜੇ ਮੇਰਾ ਨਹਾ ਕੇ ਸਿਰ ਸੈੱਟ ਹੋ ਗਿਆ, ਜਿਹੜਾ ਦੁਖ ਰਿਹਾ ਮੇਰਾ, ਠੰਡਾ ਪਾਣੀ ਪਾਉਂਗਾ ਸਿਰ ਤੇ, ਫਿਰ ਤਾਂ ਠੀਕ ਆ, ਜਿੰਨਾ ਸੈੱਟ ਹੋਇਆ ਫਿਰ ਸੋਣਾ ਪੈਣਾ। ਕਿਉਂ ਕੁੜੀਏ,
ਸਹੀ ਗੱਲ ਆ।
ਤੂੰ ਵਾਈਫਾਈ ਕਨੈਕਟ ਕਰ ਲਿਆ?
ਪਤਾ ਨਹੀਂ ਕਿਹਦੇ ਨਾਲ ਹੋ ਗਿਆ।
ਆਪਣਾ ਹੀ ਵਾਈਫਾਈ ਹੋਇਆ ਨਾ, ਕਿਹਦੇ ਨਾਲ ਹੋਇਆ ਹੋਣਾ ਹੋਰ? ਦੇਖ ਬਵਨ ਲਿਖਿਆ ਹੋਣਾ ਵਾਈਫਾਈ ਤੇ, ਆਪਣਾ ਹੀ ਹੈ ਨਾ, ਆਪਣਾ ਅੰਦਰ ਅੰਦਰਲਾ ਵਾਈਫਾਈ।
ਆਪਣਾ ਹੋ ਗਿਆ। ਫੋਰ ਜੀ ਕਿਉਂ ਹੋਇਆ, ਫਾਈਵ ਜੀ ਕਿਉਂ ਨਹੀਂ ਹੋਇਆ?
ਫਾਈਵ ਜੀ ਰੇਂਜ ਘੱਟ ਹੁੰਦੀ ਹੈ, ਫੋਰ ਜੀ ਕਨੈਕਟ ਹੁੰਦਾ ਹਮੇਸ਼ਾ। ਠੀਕ ਹੈ।
ਕਰਕੇ ਦੋ।
ਕੀ ਉਹ ਗੁਰੂ ਨੈਟ ਚੱਲਦਾ ਰਿਹਾ ਅੰਦਰ, ਚਲੇ ਚਲੇ ਨੂੰ। ਤੇ ਵੇਟ ਕਰਦਾ ਮੰਮੀ ਦਾ, ਫਿਰ ਦੇਖਦੇ ਹਾਂ ਮੰਮੀ ਦਾ ਕੀ ਰਿਐਕਸ਼ਨ ਹੋਣਗੇ। ਪੰਜ ਪੰਜ ਦਿਨਾਂ ਬਾਅਦ ਮਿਲਣਾ ਮੰਮੀ ਨੇ, ਪੰਜ ਦਿਨ ਵੀ ਐਵੇਂ ਲੱਗ ਰਹੇ ਨੇ ਮਹੀਨਾ ਰਹਿ ਕੇ ਆਈ ਹੋਈ ਹੈ ਕਿਤੇ, ਹਨਾ? ਲੱਗ ਰਿਹਾ ਨਾ?
ਹਮ।
ਲੁਧਿਆਣੇ ਤੋਂ ਇੱਕਦਮ ਪਟਿਆਲੇ ਆ ਕੇ ਨਾ ਡਿਫਰੈਂਟ ਡਿਫਰੈਂਟ ਲੱਗਿਆ ਕਿ ਲੁਧਿਆਣੇ ਬਹੁਤ ਜ਼ਿਆਦਾ ਟ੍ਰੈਫਿਕ ਆ, ਕਿਤੋਂ ਵੀ ਟੈਂਪੋ ਆ ਜਾਂਦਾ, ਕਿਤੋਂ ਵੀ ਗੱਡੀ ਆ ਜਾਂਦੀ ਹੈ, ਕਿਤੋਂ ਵੀ ਟਰੱਕ ਆ ਜਾਂਦਾ। ਆਪਣੇ ਪਟਿਆਲੇ ਸੜਕਾਂ 'ਚ ਇਹ ਥੋੜ੍ਹੀ ਜਿਹੀ ਭੀੜੀਆਂ ਲੁਧਿਆਣੇ ਨਾਲੋਂ, ਫਲਾਈਓਵਰ ਘੱਟ ਨੇ, ਬਾਈਪਾਸ ਘੱਟ ਨੇ, ਪਰ ਉਰੇ ਪਟਿਆਲੇ ਜੋ ਟ੍ਰੈਫਿਕ ਘੱਟ ਹੈ, ਮਤਲਬ ਟ੍ਰੈਫਿਕ ਅੱਗੇ ਅੱਗੇ ਨਾਲੋਂ ਬਹੁਤ ਵੱਧ ਗਿਆ ਪਟਿਆਲੇ 'ਚ, ਪਰ ਫਿਰ ਵੀ ਲੁਧਿਆਣੇ ਨਾਲੋਂ ਘੱਟ ਹੈ ਹਲੇ ਵੀ। ਤੇ ਖੁੱਲ੍ਹੇ ਖੁੱਲ੍ਹੇ ਸੜਕਾਂ, ਮਤਲਬ ਖੁੱਲ੍ਹੇ ਖੁੱਲ੍ਹੇ ਐਵੇਂ ਵੀ ਗੱਡੀਆਂ ਨਹੀਂ ਹੈਗੀਆਂ ਅੱਗੇ, ਹਨਾ, ਖੁੱਲ੍ਹਾ ਟ੍ਰੈਫਿਕ, ਤਾਂ ਅੱਛਾ ਅੱਛਾ ਲੱਗਿਆ ਪਟਿਆਲੇ ਆ ਕੇ ਬਹੁਤ ਜ਼ਿਆਦਾ। ਠੀਕ ਆ, ਤੇ ਵੇਟ ਕਰਦਾ ਹੁਣ ਮੰਮੀ ਨੂੰ ਆਉਣ ਦੋ, ਫਿਰ ਆਪਾਂ ਰਿਐਕਸ਼ਨ ਦਿਖਾਉਂਦੇ ਹਾਂ ਵੀ ਮੰਮੀ ਦੇ ਰਿਐਕਸ਼ਨ ਕੀ ਹੋਣਗੇ। ਤੇ ਚਲੋ ਓਕੇ। ਮੰਮੀ ਆ ਗਈ ਹੈ ਬਹੁਤ ਜ਼ਿਆਦਾ ਵੇਟ ਕਰਨ ਤੋਂ ਬਾਅਦ।
ਮੈਨੂੰ ਐ ਸੀ ਅਸੀਂ ਤੁਹਾਨੂੰ ਵੇਟ ਕਰਾਵਾਂਗੇ, ਪਰ ਤੁਸੀਂ ਸਾਨੂੰ ਵੇਟ ਕਰਾ ਲਿਆ।
ਮੈਂ ਤਾਂ ਹੀ ਪੁੱਛ ਰਹੀ ਸੀ ਬਾਰ-ਬਾਰ, ਸਵੇਰ ਦੀ ਫੋਨ ਕਰ ਰਹੀ ਸੀ ਵੀ ਭਾਈ ਚਾਬੀ ਮੈਂ ਨਾਲ ਲੈ ਜਾਂ ਕਿ ਛੱਡ ਜਾਂ ਚਾਬੀ ਨਾਲ, ਮੈਨੂੰ ਪੱਕਾ ਪਤਾ ਸੀ ਵੀ ਉਧਰੋਂ ਅਰਦਾਸ ਦਾ ਟਾਈਮ ਹੋ, ਉਧਰੋਂ ਇਹ ਆਣਗੇ ਟਾਈਮ ਤੇ ਉਹੀ।
ਹੂੰ ਅੱਛਾ,
ਫਿਰ ਹੁਣ ਦੱਸ ਮੈਂ ਕਿਵੇਂ ਆਈ ਉੱਥੋਂ ਅੱਧ ਵਿਚਾਲੇ।
ਤੁਹਾਨੂੰ ਯਾਦ ਨਹੀਂ ਸਾਡੀ?
ਯਾਦ ਆਈ ਬਥੇਰੀ, ਤੈਨੂੰ ਕੱਲ ਪਰਸੋਂ ਦਾ ਫੋਨ ਕਰ ਰਹੀ ਹਾਂ ਭਾਈ ਆ ਜਾਓ।
ਸਾਨੂੰ ਜੱਫ ਸਾਨੂੰ ਜੱਫੀ ਜੱਫੀ ਤਾਂ ਪਾਈ ਨਹੀਂ ਸੀ। ਆ ਇਹ ਮੇਰੇ ਮੁੰਡਾ ਆ ਗਿਆ, ਮੇਰੀ ਕੁੜੀ ਆ ਗਈ, ਇਹ ਜਵਾਕ ਆ ਗਏ ਮੇਰੇ।
ਫਿਰ ਮੈਂ ਤੈਨੂੰ ਪਤਾ ਹੁਣ ਉੱਥੋਂ ਫਿਰ ਪ੍ਰਸ਼ਾਦ ਪ੍ਰਸ਼ੂਦ ਥੋੜਾ ਜਿਹਾ ਹਟਾ ਕੇ ਨਾ ਪ੍ਰਸ਼ਾਦ ਚੜ ਗਿਆ ਸੀ ਮੈਨੂੰ।
ਅੱਛਾ ਠੀਕ ਆ। ਕਿੰਨਾ ਕੁ ਮਿਸ ਕੀਤਾ?
ਤੁਰ ਕੇ ਪਤਾ ਕਿੰਨੀ ਤੇਜ਼ ਤੇਜ਼ ਭੱਜ ਗਈਆਂ ਹਨ, ਸਾਰੀਆਂ ਉੱਥੇ ਹੀ ਨੇ।
ਕਿੰਨਾ ਕਿੰਨਾ ਕੁ ਮਿਸ ਕੀਤਾ? ਕਿੰਨਾ ਕੁ ਮਿਸ ਕੀਤਾ?
ਮੈਂ ਫਟਾਫਟ ਆ ਗਈ। ਤਾਂ ਬਥੇਰਾ ਕੀਤਾ ਨਹੀਂ ਮੈਂ ਫੋਨ ਕਰ ਰਹੀ ਗੱਲ ਕਿ ਤੂੰ ਪੰਜ ਦਿਨ ਕਹਿ ਕੇ ਸੀ, ਪਰ ਇੱਕ ਗੱਲ ਹੈ, ਹੁਣ ਤੂੰ ਦੇਖ ਕੇ ਬੋਲਿਆ ਕਰ। ਤੇਰੀ ਵੀ ਸਿਮਰਨ ਮੰਮੀ ਭਾਖਾ ਸੱਚ ਹੁੰਦੀ ਹੈ। ਕਹਿੰਦਾ ਅਸੀਂ ਪੰਜ ਦਿਨ ਲਾ ਕੇ ਆਵਾਂਗੇ, ਉਹੀ ਪੰਜ ਦਿਨ ਲਾ ਕੇ ਆਏ ਤੁਸੀਂ, ਪਤਾ ਤੈਨੂੰ ਪੰਜਵਾਂ ਦਿਨ ਅੱਜ ਤੁਹਾਡਾ।
ਹੂੰ ਠੀਕ ਹੈ,
ਹਾਂ
ਚਲੋ ਫਿਰ ਓਕੇ, ਮਿਲਦੇ ਹਾਂ ਤੁਹਾਨੂੰ ਕੱਲ੍ਹ ਵਾਲੇ ਵਲੌਗ। ਛੋਟਾ ਜਿਹਾ ਵਲੌਗ ਬਣਾਇਆ ਮੈਂ ਇਹ, ਤੇ ਨੀਅਰ ਅਬਾਊਟ ਇਹ ਅੱਠ ਨੌ ਮਿੰਟ ਦਾ ਬਣਿਆ ਹੋਣਾ। ਤੇ ਇੱਥੇ ਹੀ ਵਲੌਗ ਖਤਮ ਕਰਦਾ ਕਿ ਮੇਰਾ ਸਿਰ ਬਹੁਤ ਜ਼ਿਆਦਾ ਦਰਦ ਕਰ ਰਿਹਾ, ਸੋਇਆ ਨਹੀਂ ਰਾਤੀ ਬਿਲਕੁਲ ਵੀ।
ਇਹ ਜੀ ਲਾ ਕੇ ਬਹਿ ਗਏ ਸੀ ਬਾਹਰ ਜਾ ਕੇ, ਕਿੱਧਰ ਗਿਆ ਮਾਂ?
ਤੇ ਮੈਨੂੰ ਦੱਸ ਦਿਓ ਵੀ।
ਜੀ ਲਾ ਕੇ ਬਹਿ ਗਏ ਤੇ ਜਾ ਕੇ ਜੀ ਲਾ ਕੇ ਬਹਿ ਗਏ ਤੇ ਤੁਸੀਂ ਜਾ ਕੇ।
ਹਾਂਜੀ ਹਾਂ ਬਸ ਫਿਰ ਤੁਹਾਨੂੰ ਲੱਗਦਾ ਪਤਾ ਹੀ ਸਾਡਾ।
ਮੈਂ ਕਿਹਾ ਜੇ ਮੁੰਡਾ ਗਿਆ ਜਾਂਦਾ ਨਹੀਂ ਸਹੁਰੇ ਜਾਂਦਾ ਨਹੀਂ, ਜੇ ਗਿਆ ਹੁਣ ਨਨ ਸਹੁਰੇ ਨਾਨਕੇ, ਹੁਣ ਜੀ ਲਾ ਕੇ ਬਹਿ ਗਿਆ
ਕਹਿ ਰਹੇ ਸਾਰੇ ਵੀ ਸ਼ੁਕਰ ਹੈ ਮੁੰਡਾ ਰਿਹਾ ਹੈ।
ਬਾਹਰ ਕੇ ਤੇ ਨਾ ਹੋਵੇ ਹੁਣ ਉਹਨਾਂ ਨੂੰ ਐ ਕਹਿਣਾ ਭਾਜੀ ਵੀ ਜਾਓ ਭਾਈ ਹੁਣ ਹੈ।
ਨਾ ਨਾ। ਤੇ ਕਮੈਂਟ ਕਰਕੇ ਮੈਨੂੰ ਥੋੜਾ ਜਿਹਾ ਵਿਸ਼ ਕਰ ਦਿਓ ਵੀ ਛੇਤੀ ਮੇਰਾ ਸਿਰ ਦਰਦ ਠੀਕ ਹੋ ਜੇ, ਬਹੁਤ ਸਿਰ ਦਰਦ ਕਰ ਰਿਹਾ, ਬਹੁਤ ਕਰ ਰਿਹਾ ਬਈ। ਮਿਲਦੇ ਹਾਂ ਕੱਲ੍ਹ ਵਲੌਗ 'ਚ। Okay, bye bye.